ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਇੱਕ ਬਹੁਤ ਹੀ ਸਪੈਸ਼ਲ, ਸਿੰਪਲ, ਟੇਸਟੀ ਤੇ ਕ੍ਰਿਸਪੀ ਸਨੈਕ, ਕੜੀ ਲੀਵਸ ਪਕੌੜੇ। ਸਿਰਫ ਦੋ ਹੀ ਇਨਗਰੀਡੀਐਂਟਸ ਨਾਲ ਬਣ ਜਾਂਦਾ ਹੈ, ਕੜੀ ਲੀਵਸ ਤੇ ਵੇਸਣ। ਕੜੀ ਲੀਵਸ ਨੂੰ ਪਹਿਲਾਂ ਚੰਗੀ ਤਰ੍ਹਾਂ ਧੋ ਲਵੋ ਤੇ ਇੱਕ ਪਲੇਟ ਵਿੱਚ ਨਿਕਾਲ ਲਵੋ। ਆਪਾਂ ਸਭ ਤੋਂ ਪਹਿਲਾਂ ਲਵਾਂਗੇ ਇੱਕ ਕੱਪ ਵੇਸਣ, ਉਸ ਵਿੱਚ ਸਵਾਦ ਅਨੁਸਾਰ ਨਮਕ, ਮਿਰਚ, ਹਲਦੀ, ਜੀਰਾ, ਜੀਰਾ ਪਾਊਡਰ, ਧਨੀਆ ਪਾਊਡਰ, ਅਜਵਾਇਨ ਅਤੇ ਥੋੜਾ ਜਿਹਾ ਗਰਮ ਮਸਾਲਾ ਪਾ ਲਵਾਂਗੇ। ਬਸ ਜੀ, ਇਹੋ ਇਨਗਰੀਡੀਐਂਟਸ ਨਾਲ ਆਪਾਂ ਪਰਫੈਕਟ ਪਕੌੜੇ ਬਣਾ ਲੈਣੇ ਨੇ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵੋ। ਵਿੱਚ ਇੱਕ ਚਮਚ ਤੇਲ ਪਾ ਦਿਓ ਤੇ ਪਾਣੀ ਪਾ ਕੇ ਇਸ ਦਾ ਬੈਟਰ ਤਿਆਰ ਕਰ ਲਓ। ਥੋੜਾ ਪਾਣੀ ਪਾ ਕੇ ਇੱਕ ਸਮੂਥ ਜਿਹਾ ਬੈਟਰ ਬਣ ਜਾਏਗਾ। ਪਾਣੀ ਥੋੜਾ ਹੋਰ ਪਾ ਲਓ, ਜ਼ਰੂਰਤ ਹੋਵੇ ਉਸ ਅਨੁਸਾਰ ਇਸ ਨੂੰ ਪਾ ਲਓ। ਇੱਕ ਮੀਡੀਅਮ ਕੰਸਿਸਟੈਂਸੀ ਦਾ ਬਣਾ ਲਓ। ਹਾਂਜੀ, ਫਰਾਈ ਪੈਨ ਵਿੱਚ ਤੇਲ ਗਰਮ ਕਰੋ। ਹਾਂਜੀ, ਨਾਲ ਹੀ ਪੂਰੇ ਦਾ ਪੂਰਾ ਕੜੀ ਪੱਤਾ ਲੀਵ ਵੇਸਣ ਵਿੱਚ ਡਿਪ ਕਰਕੇ ਕੜੀ ਪੱਤਾ ਲੀਵਸ ਨੂੰ ਫਰਾਈ ਪੈਨ ਵਿੱਚ ਪਾ ਦਿਓ। ਇੱਕ ਇੱਕ ਕਰਕੇ ਹਲਕੇ ਹੱਥਾਂ ਨਾਲ ਇਸ ਨੂੰ ਪਾ ਦੇਣਾ। ਪੂਰੇ ਦੇ ਪੂਰੀ ਸਟਿੱਕ ਨੂੰ ਹੀ ਇਸ ਦੇ ਵਿੱਚ ਆਪਾਂ ਤੇਲ ਵਿੱਚ ਛੱਡ ਦਿਆਂਗੇ। ਹਲਕੇ ਹੱਥ ਨਾਲ ਇਸ ਨੂੰ ਆਪਾਂ ਹਿਲਾਉਂਦੇ ਰਹਾਂਗੇ। ਗੈਸ ਨੂੰ ਬਹੁਤ ਜ਼ਿਆਦਾ ਤੇਜ਼ ਨਹੀਂ ਰੱਖਣਾ, ਮੀਡੀਅਮ ਹੀ ਰੱਖਣਾ, ਨਾ ਹੀ ਸਿਮ ਤੇ ਕਰਨਾ। ਮੀਡੀਅਮ ਆਂਚ ਤੇ ਇਸ ਨੂੰ ਆਪਾਂ ਪੱਕਣ ਦੇਣਾ ਤੇ ਹਲਕੇ ਹੱਥਾਂ ਨਾਲ ਇਸ ਨੂੰ ਉਲਟ ਪਲਟ ਕਰਦੇ ਹੋਏ ਪਕਾ ਲਓ। ਭਿੰਨੀ ਭਿੰਨੀ ਖੁਸ਼ਬੂ ਆਣੀ ਸ਼ੁਰੂ ਹੋ ਗਈ ਹੈ। ਇਹ ਪਕੌੜੇ ਗਰਮ ਚਾਹ ਨਾਲ ਬਹੁਤ ਹੀ ਮਜ਼ੇਦਾਰ ਲੱਗਦੇ ਨੇ। ਤੁਸੀਂ ਇਹਨਾਂ ਨੂੰ ਗ੍ਰੀਨ ਚਟਨੀ, ਕੈਚਅਪ ਨਾਲ ਸਰਵ ਕਰ ਸਕਦੇ ਹੋ। ਸਿੰਪਲ ਜਿਹੀ ਰੈਸਪੀ ਹੈ, ਪਰ ਇਹਦਾ ਟੇਸਟ ਇੱਕਦਮ ਯੰਮੀ ਹੈ। ਵੀਡੀਓ ਅਗਰ ਪਸੰਦ ਆ ਰਹੀ ਹੋਵੇ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਜਦੋਂ ਇਹ ਕ੍ਰਿਸਪੀ ਲੱਗਣ ਤਾਂ ਇਹਨਾਂ ਨੂੰ ਆਪਾਂ ਟਿਸ਼ੂ ਪੇਪਰ ਤੇ ਨਿਕਾਲ ਲਵਾਂਗੇ, ਤਾਂ ਕਿ ਜਿਹੜਾ ਐਕਸਟਰਾ ਦਾ ਤੇਲ ਹੈ ਉਹ ਉਹ ਟਿਸ਼ੂ ਪੇਪਰ ਤੇ ਐਬਜ਼ੌਰਬ ਹੋ ਜਾਵੇ। ਬਾਕੀ ਰਹਿੰਦੇ ਹੋਏ ਲੀਵਸ ਨੂੰ ਵੀ ਇਸੇ ਤਰ੍ਹਾਂ ਹੀ ਆਪਾਂ ਵੇਸਣ ਦੇ ਵਿੱਚ ਡਿਪ ਕਰਕੇ ਫਰਾਈ ਕਰ ਲੈਣਾ ਹੈ। ਲਓ ਜੀ, ਕ੍ਰਿਸਪੀ ਐਰੋਮੈਟਿਕ ਪਕੌੜਾਸ ਤਿਆਰ ਨੇ। Thank you.